ਡੋਨਲਡ ਟਰੰਪ ਦੇ ਬਿਆਨ ਨੇ ਹਿਲਾਈ ਸਾਰੀ ਦੁਨੀਆ। ਪਾਕਿਸਤਾਨ ਤੇ ਇੰਡੀਆ ਦੇ ਸੀਜ਼ ਫਾਇਰ ਦੀ ਸਹਿਮਤੀ ਬਣਾਈ ਬਣਾਈ ਸੀ, ਪਰ ਕੁਝ ਖਬਰਾਂ ਅਜਿਹੀਆਂ ਆ ਰਹੀਆਂ ਨੇ ਜਿਹਦੇ ਵਿੱਚ ਪਾਕਿਸਤਾਨ ਸੀਜ਼ ਫਾਇਰ ਦਾ ਮੁੜ ਤੋਂ ਉਲੰਘਣ ਕਰਦਾ ਦੇਖਿਆ ਗਿਆ ਹੈ। ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਨੇ ਕਿਹਾ ਹੈ ਵੀ ਪਾਕਿਸਤਾਨ ਦੇ ਡਰੋਨ ਜਿਹੜੇ ਆ ਅਜੇ ਵੀ ਇੰਡੀਆ ਦੇ ਵਿੱਚ ਘੁੰਮਦੇ ਆ। ਪਠਾਨਕੋਟ ਪਠਾਨਕੋਟ ਜੰਮੂ ਕਸ਼ਮੀਰ, ਪੰਜਾਬ ਤੇ ਕੁਝ ਰਾਜਸਥਾਨ 'ਚ ਵੀ ਦੇਖੇ ਗਏ ਨੇ। ਤੇ ਇਹ ਸੀਜ਼ ਫਾਇਰ ਦੀ ਜਿਹੜੀ ਉਲੰਘਣਾ ਹੈ, ਅੱਗੇ ਅੱਗੇ ਦੇਖਣਾ ਇਹ ਹੋਵੇਗਾ ਕਿ ਅਮਰੀਕਾ, ਜੋ ਕਿ ਦੁਨੀਆ ਦਾ ਸਰਪੰਚ ਆ, ਉਹਦਾ ਕੀ ਐਕਸ਼ਨ ਹੋਵੇਗਾ। ਉਸ ਦੇ ਨਾਲ ਹੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਹੀ ਸ਼ਰਮਨਾਕ ਜਿਹੜੀ ਕ ਕਰਤੂਤ ਆ ਜੋ ਕਿ ਪਾਕਿਸਤਾਨ ਦੁਆਰਾ ਕੀਤੀ ਗਈ ਆ। ਪੰਜਾਬ ਦੇ ਵਾਸੀ, ਜੰਮੂ ਕਸ਼ਮੀਰ ਦੇ ਵਾਸੀ ਅਤੇ ਬਹੁਤ ਸਾਰੇ ਲੋਕੀ ਜਿਹੜੇ ਜੰਗ ਦਾ ਵਿਰੋਧ ਕਰ ਰਹੇ ਸੀ, ਕਿਉਂਕਿ ਬਹੁਤ ਸਾਰੇ ਜਿਹੜੇ ਆਪਣੇ ਆਮ ਨਾਗਰਿਕ ਆ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਉਹ ਦੇਖਣਾ ਇਹ ਹੋਵੇਗਾ ਕਿ ਹੁਣ ਡੋਨਲਡ ਟਰੰਪ ਅਗਲਾ ਐਕਸ਼ਨ ਕੀ ਲੈਣਗੇ, ਕੀ ਪਾਕਿਸਤਾਨ ਦੇ ਨਾਲ ਦੁਬਾਰਾ ਸਮਝੌਤੇ ਦੀ ਗੱਲ ਕਰਨਗੇ ਜਾਂ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਗੇ। ਇਹ ਹੁਣ ਟਰੰਪ ਸਾਹਿਬ ਹੀ ਜਾਣਦੇ, ਸਰਪੰਚ ਸਾਹਿਬ ਹੀ ਜਾਣਦੇ ਆ। ਤੇ ਦੂਜੀ ਖਬਰ ਇਹ ਹੈ ਜੀ ਕਿ ਜਿਹੜੀ ਇੰਡੀਆ ਦੀ ਮਿਨਿਸਟਰੀ ਨੇ ਇੰਡੀਆ ਦੀ ਆਰਮੀ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਜੋ ਵੀ ਤੁਸੀਂ ਬਣਦੀ ਕਾਰਵਾਈ ਆ ਉਹ ਆਪਣੇ ਬਿਹਾਫ 'ਤੇ ਕਰਨ ਦੀ ਚੇਤਾਵਨੀ ਦਿੱਤੀ ਆ, ਜਿਹਦੇ ਕਰਕੇ ਕਿ ਇੰਡੀਆ ਆ ਇੰਡੀਅਨ ਆਰਮੀ ਦੁਬਾਰਾ ਫਿਰ ਜੰਗ ਦੇ ਵਿੱਚ ਡਰੋਨਾਂ ਨੂੰ ਤਬਾਹ ਕਰਨ ਦੇ ਵਿੱਚ ਟੁੱਟ ਗਈ ਆ। ਸਾਰੇ ਲੋਕਾਂ ਦਾ ਇਹ ਮੰਨਣਾ ਹੈ ਵੀ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਜੋ ਵੀ ਹੱਲ ਹੈ ਉਹ ਸਿਰਫ ਟੇਬਲ 'ਤੇ ਬੈਠ ਕੇ ਹੀ ਕੀਤਾ ਜਾ ਸਕਦਾ ਹੈ। ਅਸੀਂ ਤਾਂ ਆਸ ਕਰਦੇ ਹਾਂ ਜੀ ਸਭ ਦੀ ਚੜ੍ਹਦੀ ਕਲਾ ਦੀ ਅਰਦਾਸ। ਮੈਂ ਤੇ ਮੇਰੀ ਟੀਮ ਨੂੰ ਜਿਮ ਦਿਓ ਇਜਾਜ਼ਤ।